ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਕਿਸਾਨਾਂ ਦੇ ਲਈ ਮੌਸਮੀ ਅਪਡੇਟ ਲੈ ਕੇ ਹਾਜ਼ਰ ਹਾਂ 28, 29 ਤੇ 30 ਸਤੰਬਰ ਦੀ ਕਿ ਇਹਨਾਂ ਤਿੰਨ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਨੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ। ਸੋ ਪਹਿਲਾਂ ਗੱਲ ਕਰੀਏ ਅੱਜ 28 ਆਪਣੇ ਸਤੰਬਰ ਦੀ, ਤਾਂ 28 ਸਤੰਬਰ ਨੂੰ ਮੌਸਮ ਹੈ ਜਿਹੜਾ ਸਵੇਰ ਦੇ ਵੇਲੇ ਕੁਝ ਪੱਛਮੀ ਖੇਤਰਾਂ ਵਿੱਚ ਆਪਾਂ ਨੂੰ ਬੱਦਲਵਾਈ ਵਾਲਾ ਦੇਖਣ ਨੂੰ ਮਿਲੂਗਾ। ਪੱਛਮੀ ਜਿਹੜੇ ਆਪਣੇ ਸਰਹੱਦੀ ਇਲਾਕੇ ਆਏਗੇ, ਸੋ ਉਹਨਾਂ ਭਾਗਾਂ ਵਿੱਚ ਬੱਦਲਵਾਈ ਰਹਿ ਸਕਦੀ ਹੈ, ਜਿਵੇਂ ਜ਼ਿਲ੍ਹੇ ਫਿਰੋਜ਼ਪੁਰ ਦੇ ਹੋ ਗਏ ਕੁਝ ਭਾਗ, ਆਪਣੇ ਨਾਲ ਲੱਗਦੇ ਤਰਨਤਾਰਨ ਸਾਹਿਬ ਹੋ ਗਿਆ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਅਤੇ ਬਾਕੀ ਕੁਝ ਭਾਗ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਦੇ। ਸੋ ਇਹਨਾਂ ਹਿੱਸਿਆਂ ਦੇ ਵਿੱਚ ਬੱਦਲਵਾਈ ਰਹੇਗੀ, ਮੀਂਹ ਦੇ ਥੋੜ੍ਹੇ ਬਹੁਤ ਚਾਂਸ ਬਣ ਸਕਦੇ ਨੇ ਪਹਿਲੇ ਸਵੇਰ ਦੇ ਘੰਟਿਆਂ ਦੇ ਵਿੱਚ, ਪਰ ਦਿਨ ਦੇ ਵੇਲੇ ਮੌਸਮ ਠੀਕ ਠਾਕ ਰਹੇਗਾ। ਦੁਪਹਿਰ ਤੋਂ ਬਾਅਦ ਫਿਰ ਛੋਟੇ ਮੋਟੀਆਂ ਟੁੱਟਵੀਂ ਬੱਦਲਵਾਈ ਬਣੇਗੀ, ਗਰਜ ਚਮਕ ਵਾਲੇ, ਜਿਹੜੇ ਕਿ ਪੈਚੀ ਰੂਪ ਦੇ ਵਿੱਚ ਜ਼ਿਲ੍ਹੇ ਦੇ ਦੋ ਚਾਰ ਹਿੱਸਿਆਂ ਦੇ ਵਿੱਚ ਜਿਵੇਂ ਮੀਂਹ ਪਿਆ, ਸੋ ਅਜਿਹੀਆਂ ਛੋਟੀ ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤਾਂ ਬਾਕੀ ਹਿੱਸਿਆਂ ਦੇ ਵਿੱਚ ਜ਼ਿਆਦਾਤਰ ਮੌਸਮ 'ਚ ਹੁਣ ਸੁਧਾਰ ਦੇਖਣ ਨੂੰ ਮਿਲੂਗਾ। ਪਿਛਲੇ ਇੱਕ ਦੋ ਦਿਨਾਂ ਵਿੱਚ ਜਿਹੜੇ ਬੱਦਲ ਬਣ ਰਹੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਕਮੀ ਆਵੇਗੀ, ਮੌਸਮ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇਗਾ। 29 ਅਤੇ 30 ਤਰੀਕ ਨੂੰ ਮੌਸਮ ਫਿਰ ਜ਼ਿਆਦਾਤਰ ਪੰਜਾਬ ਦਾ ਠੀਕ ਠਾਕ ਰਹੇਗਾ, ਸਾਫ਼ ਰਹੇਗਾ, ਖੁਸ਼ਕ ਰਹੇਗਾ। ਥੋੜ੍ਹਾ ਬਹੁਤ ਪੱਛਮੀ ਹਵਾਵਾਂ ਵਾਪਸੀ ਕਰਨਗੀਆਂ, ਪਰ ਚੰਗੇ ਪੱਧਰ ਦੀਆਂ ਪੱਛਮੀ ਹਵਾਵਾਂ ਦੀ ਵਾਪਸੀ ਹੋਣ ਦੇ ਵਿੱਚ ਹਾਲੇ ਫਿਰ ਥੋੜ੍ਹਾ ਜਿਹਾ 2-4 ਦਿਨ ਇੰਤਜ਼ਾਰ ਕਰਨਾ ਪਵੇਗਾ। ਸੋ ਟੈਂਪਰੇਚਰ ਦੀ ਗੱਲ ਕਰੀਏ, ਸੋ ਇਹ ਮੌਸਮੀ ਗੜਬੜੀ ਕਰਕੇ ਟੈਂਪਰੇਚਰ ਜਿਹੜੇ 37, 38 ਤੱਕ ਬਣ ਗਏ ਸੀ, ਉਹ ਇੱਕ ਵਾਰ ਘੱਟ ਕੇ 32, 33 ਡਿਗਰੀ ਤੱਕ ਪਹੁੰਚ ਗਏ ਨੇ। ਪਰ ਅਗਲੇ 2-3 ਦਿਨਾਂ ਦੇ ਬਾਅਦ, ਯਾਨੀ ਕਿ 30 ਸਤੰਬਰ ਦੇ ਆਸੇ-ਪਾਸੇ ਤੋਂ ਫਿਰ ਦਿਨ ਦੇ ਤਾਪਮਾਨ ਜਿਹੜੇ 34, 35, 36 ਦੇ ਆਸ-ਪਾਸ ਤੱਕ ਪਹੁੰਚਣਗੇ, ਜਿਹੜੇ ਫਿਰ ਅਗਲੇ 5-10 ਦਿਨਾਂ ਦੇ ਵਿੱਚ ਹੌਲੀ ਹੌਲੀ ਡਾਊਨ ਆਉਣਗੇ। ਯਾਨੀ ਕਿ ਇੱਕ ਵਾਰ ਜਿਹੜਾ ਟੈਂਪਰੇਚਰ ਆ 35 ਡਿਗਰੀ ਜਾਂ 35 ਤੋਂ ਪਲੱਸ ਕੁਝ ਹਿੱਸਿਆਂ ਵਿੱਚ ਜਾ ਸਕਦਾ। ਥੋੜ੍ਹੇ ਬਹੁਤ ਫਿਰ ਗਰਮੀ ਦਾ ਜਿਹੜਾ ਅਨੁਭਵ ਆ, ਉਹ ਅਗਲੇ 5-4 ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦਾ, ਪਰ ਬਹੁਤ ਜ਼ਿਆਦਾ ਹੁਣ ਗਰਮੀ ਨਹੀਂ ਪਵੇਗੀ। ਪਿਛਲੇ ਜਿਵੇਂ ਦਿਨਾਂ ਵਿੱਚ ਗਰਮੀ ਨੇ 5-4 ਦਿਨਾਂ ਵਿੱਚ ਕਾਫੀ ਜ਼ਿਆਦਾ ਜ਼ੋਰ ਫੜਿਆ ਸੀ, ਤਾਂ ਉਸ ਤਰ੍ਹਾਂ ਦੇ ਮੌਸਮ ਹੋਣ ਦੀ ਸੰਭਾਵਨਾ ਘੱਟ ਹੀ ਹੈ। ਸੋ ਕਿਸਾਨਾਂ ਦੇ ਲਈ ਫਸਲੀ ਸੁਝਾਅ ਇਹ ਹੈ ਕਿ ਜਿਹੜੀਆਂ ਪਛੇਤੀਆਂ ਕਿਸਮਾਂ ਨੇ, ਜਿਹੜੀਆਂ ਇਸ ਵੇਲੇ ਹਾਲੇ ਪੱਕੀਆਂ ਨਹੀਂ, ਤਾਂ ਉਹਨਾਂ ਉੱਪਰ ਤੇਲਾ ਵਗੈਰਾ ਹੋ ਗਿਆ ਜਾਂ ਬਲਾਈਟ ਵਗੈਰਾ ਹੋ ਗਈ, ਜੜ੍ਹਾਂ ਦੇ ਗਲਣ ਦੀ ਸਮੱਸਿਆ ਹੋ ਗਈ, ਸੋ ਉਹਨਾਂ ਰੋਗਾਂ 'ਤੇ ਧਿਆਨ ਰੱਖਣ ਦੀ ਲੋੜ ਹੈ। ਜੇਕਰ ਕੋਈ ਤੇਲੇ ਵਰਗੇ ਦਾ ਹਮਲਾ ਦਿਖਦਾ ਹੈ ਤਾਂ ਉਸਦੀ ਸਪਰੇਅ ਕਰਨ ਦੀ ਲੋੜ ਹੈ, ਕਿਉਂਕਿ ਹੁਣ ਬਰਸਾਤ ਵੀ ਹੋਈ ਹੈ, ਮੌਸਮ ਦੇ ਵਿੱਚ ਸਿੱਲਾਪਣ ਹੈ, ਸੋ ਅਜਿਹੇ ਦੇ ਵਿੱਚ ਤੇਲੇ ਦਾ ਹਮਲਾ ਵਧਣ ਦੇ ਚਾਂਸ ਵੱਧ ਜਾਂਦੇ ਨੇ।